ਇਹਨੂੰ ਵੇਖਿਓ ਜੀ, ਇਹਨੂੰ ਅੱਗੇ ਆਉਣ ਵਾਲੀ ਫਸਲ ਸਾਡੀ ਕਣਕ ਦੀ ਆ। ਕਣਕ ਦੀ ਬਾਰੇ ਵੀ ਸਰਕਾਰ ਸੋਚੇ ਵੀ ਸਾਨੂੰ ਕਣਕ ਬਾਕੀ ਵਾਢੀ ਵਾਸਤੇ ਮਜ਼ਦੂਰੀ ਦਿੱਤੀ ਜਾਵੇ ਤੇ ਦਵਾਈਆਂ ਤੇ ਦੁਕਾਨਾਂ ਜਿਹੜੀਆਂ ਉਹ ਖੋਲ੍ਹੀਆਂ ਜਾਣ ਤੇ ਕੋਈ ਜ਼ਿਮੀਂਦਾਰ ਕੱਲਾ ਕੱਲਾ ਜਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖੋਵਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਜ਼ਿਲ੍ਹੇ ਜਲੰਧਰ ਪ੍ਰਧਾਨ ਜਸਵੰਤ ਸਿੰਘ ਸਿੰਘਪੁਰ ਬੋਲਦਾ। ਅਸੀਂ ਸਰਕਾਰ ਦਾ ਜਿਹੜਾ ਕਰੋਨਾ ਦੇ ਖਿਲਾਫ ਕਰਫਿਊ ਲਾਇਆ, ਜਨਤਾ ਦੀ ਰੱਖਿਆ ਵਾਸਤੇ ਕਰਫਿਊ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ ਧੰਨਵਾਦ ਕਰਦੇ ਜਿਹੜੇ ਕਿਸਾਨਾਂ ਦੀ ਫਸਲ, ਆਲੂਆਂ ਦੀ ਫਸਲ ਬਾਹਰ ਖੇਤਾਂ 'ਚ ਖਰਾਬ ਹੋਣ ਡਈ ਸੀ, ਪਟਾਈ ਕਰਨ ਵਾਲੀ ਸੀ, ਛਾਂਟੀ ਕਰਕੇ ਸਟੋਰਾਂ 'ਚ ਰੱਖਣ ਵਾਲੀ ਸੀ, ਉਹ ਲਈ ਟਾਈਮ ਦਿੱਤਾ, ਉਹ ਵੀ ਬਹੁਤ ਬਹੁਤ ਧੰਨਵਾਦ। ਉਪਰੰਤ ਉਸਦੇ ਜੋ ਦ- ਦਸਾਂ ਜੀਆਂ ਦੀ ਉਹਨਾਂ ਨੇ ਸਾਨੂੰ ਮਨਜ਼ੂਰੀ ਦਿੱਤੀ ਹੈ ਕਿ ਲੇਬਰ ਲਾ ਕੇ ਤੁਸੀਂ ਦਸ ਆਲੂ ਚੁੱਕ ਲਓ, ਪਰ ਉਹਦੇ ਨਾਲ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ। ਉਹਦੇ ਨਾਲ ਗਰਮੀ ਪੈ ਰਹੀ ਆ, ਫਸਲ ਖਰਾਬ ਹੋ ਰਹੀ ਆ, ਆਲੂ ਖੇਤਾਂ ਦੇ ਵਿੱਚ ਖਰਾਬ ਹੋ ਰਹੇ ਆ, ਸੜ ਰਹੇ ਆ। ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਪੱਚੀਆਂ ਮੈਂਬਰਾਂ ਦੀ, ਮਜ਼ਦੂਰਾਂ ਦੀ ਪਰਮਿਸ਼ਨ ਦਿੱਤੀ ਜਾਵੇ ਕਿ ਅਸੀਂ ਦੂਰ ਦੂਰ ਬਿਠਾ ਕੇ ਉਹਨਾਂ ਪੱਚੀਆਂ ਤੋਂ ਕੰਮ ਕਰਾ ਕੇ ਫਸਲ ਦਾ ਜਿੰਨਾ ਛੇਤੀ ਤੋਂ ਛੇਤੀ ਕੰਮ ਆ, ਉਹ ਮੁਕਾ ਸਕੀਏ। ਦੂਜਾ, ਖੇਤੀਬਾੜੀ ਦੀਆਂ ਜੋ ਦੁਕਾਨਾਂ ਦਵਾਈਆਂ ਦੀਆਂ, ਬੀਜਾਂ ਦੀਆਂ, ਉਹ ਖੋਲ੍ਹੀਆਂ ਜਾਣ। ਅਸੀਂ ਅੱਗੇ ਤੋਂ ਮੱਕੀ ਦਾ ਬੀਜ ਲੈ ਕੇ ਤਾਂ ਮੱਕੀਆਂ ਬੀਜ ਸਕੀਏ, ਮੱਕੀਆਂ ਨੂੰ ਸਪਰੇਅ ਸਕੀਏ। ਉਹਦੇ ਉਪਰੰਤ ਤੇਈ ਤਰੀਕ ਨੂੰ ਸਾਡੀ ਇੱਕ ਪਿੰਡ ਸਾਹਿਬ ਦੇ ਮਲਕੀਤ ਸਿੰਘ ਦੀ ਟਰਾਲੀ ਵਾਪਸ ਆ ਰਹੀ ਸੀ, ਕਰਫਿਊ ਦੋ ਵਜੇ ਲੱਗਾ ਸੀ, ਉਹ ਵਾਪਸ ਆ ਰਿਹਾ ਸੀਗਾ। ਉਪਰੰਤ ਉਹ ਟਰਾਲੀ ਫੜ ਕੇ ਉੱਤੇ ਥਾਣੇ ਲਾਂਬੜੇ ਵਿੱਚ ਇੱਕ ਸੌ ਅਠਾਸੀ ਦਾ ਪਰਚਾ ਕੱਟਿਆ ਗਿਆ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਐਸਐਸਪੀ ਜਲੰਧਰ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਪਰਚਾ ਰੱਦ ਕਰਕੇ ਉਹ ਕਿਸਾਨ ਨੂੰ ਟਰਾਲੀ ਦਿੱਤੀ ਜਾਵੇ, ਕਿਉਂ ਉਪਰੰਤ ਉਹਦੇ ਆਲੂ ਆਪਣੇ ਘਰ ਦੇ ਬਾਹਰ ਪਏ, ਉਹ ਸੜ ਰਹੇ ਆ, ਉਹ ਖਰਾਬ ਹੋ ਰਿਹਾ, ਨਹੀਂ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਬਲਾਕ ਪ੍ਰਧਾਨ ਹਾਂ, ਸੁਖਚੈਨ ਸਿੰਘ ਭੰਗੂ। ਮੈਂ ਸਰਕਾਰ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਹੜੀ ਕਰੋਨਾ ਵਾਇਰਸ ਦੀ ਏਡੀ ਵੱਡੀ ਬਿਮਾਰੀ ਆਈ ਆ, ਉਹਦੇ ਉੱਤੇ ਕੰਟਰੋਲ ਕਰਨ ਲਈ ਪੰਜਾਬ ਸਰਕਾਰ ਨੇ ਜਿਹੜਾ ਉਪਰਾਲੇ ਕੀਤੇ ਬਹੁਤ ਹੀ ਸ਼ਲਾਘਾਯੋਗ ਨੇ। ਤੇ ਬਾਕੀ ਅਸੀਂ ਧੰਨਵਾਦ ਕਰਦੇ ਹਾਂ ਜ਼ਿਮੀਂਦਾਰਾਂ ਵੱਲੋਂ ਵੀ ਜਿਹੜੇ ਇਹਨਾਂ ਨੇ ਲੇਬਰ ਦੀ ਖੁੱਲ੍ਹ ਦਿੱਤੀ ਆ, ਪਰ ਦਿੱਤੀ ਥੋੜ੍ਹੀ ਆ। ਅਸੀਂ ਮੰਗ ਕਰਦੇ ਕਿ ਦਸ ਦੀ ਜਗ੍ਹਾ ਪੱਚੀ ਬੰਦਿਆਂ ਦਾ ਕੀਤਾ ਜਾਵੇ ਤੇ ਜ਼ਿਮੀਂਦਾਰਾਂ ਬਾਰੇ ਵੀ ਅਪੀਲ ਕਰਦੇ ਹਾਂ ਵੀ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ, ਸਰਕਾਰ ਦੀ ਇਹ ਜਿਹੜਾ ਹੁਕਮ ਇਹਨੂੰ ਮੰਨੋ। ਤੇ ਕਿਉਂਕਿ ਇਹ ਵੱਡੀ ਵੱਡੀ ਬਿਮਾਰੀ ਏਡੀ ਵੱਡੀ ਆ ਵੀ ਵੱਡੇ ਵੱਡੇ ਦੇਸ਼ ਇਹਦੇ ਵਿੱਚ ਫੇਲ ਹੋ ਚੁੱਕੇ ਨੇ, ਅਮਰੀਕਾ, ਕੈਨੇਡਾ ਵਰਗੇ, ਇਟਲੀ ਵਰਗੇ। ਇਟਲੀ ਸਿਹਤ ਵਿਭਾਗ ਦੂਜੇ ਨੰਬਰ ਤੇ ਆ, ਉਹ ਹੱਥ ਖੜੇ ਕਰ ਗਿਆ। ਉੱਥੇ ਰੋਂਦੇ ਲਈ ਮੈਂ ਵੇਖਿਆ, ਇੱਕ ਮੈਨੂੰ ਮੁੰਡੇ ਦਾ ਫੋਨ ਆਇਆ ਸੀ ਤੇ ਉਹ ਰੋਂਦਾ ਸੀ ਸਵੇਰੇ, ਆਂਦਾ ਪਤਾ ਨਹੀਂ ਕੀ ਬਣਨਾ, ਸਾਡੇ ਨੌ ਸੌ ਇਕਾਨਵੇਂ ਮੌਤਾਂ ਕੱਲ੍ਹ ਹੋ ਗਈਆਂ ਇਟਲੀ ਦੇ ਵਿੱਚ। ਤੇ ਸਾਡੀ ਸਰਕਾਰ ਦਾ ਜਿਹੜਾ ਕੰਮ ਹੈ ਸ਼ਲਾਘਾਯੋਗ ਹੈ, ਧੰਨਵਾਦ ਕਰਦੇ ਹਾਂ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਸੰਮਨ ਬਣਾਈ ਰੱਖੋ ਤੇ ਇਹ ਉਹ ਲੋੜ ਪੈਣ ਤੇ ਹੀ ਘਰੋਂ ਬਾਹਰ ਨਿਕਲੋ। ਤੇ ਬਜ਼ੁਰਗਾਂ ਨੂੰ ਖਾਸ ਕਰਕੇ ਬੇਨਤੀ ਆ, ਬਜ਼ੁਰਗ ਬੰਦਾ ਜਿਹੜਾ ਪੰਜਾਹ ਸਾਲ ਤੋਂ ਉੱਪਰ ਆ, ਉਹ ਘੱਟ ਹੀ ਬਾਹਰ ਨਿਕਲੇ ਤੇ ਬੱਚਿਆਂ ਦਾ ਕੰਟਰੋਲ ਰੱਖੋ। ਬਾਕੀ ਮੈਂ ਕਿਸਾਨ ਯੂਨੀਅਨ ਵੱਲੋਂ ਕਹਿੰਦਾ ਵੀ ਜਿਹੜੇ ਸਾਡੇ ਐਮ ਐਲ ਏ ਆ, ਐਮ ਪੀ ਆ, ਕੋਈ ਵੀ ਨਹੀਂ ਕਿਸੇ ਪਿੰਡ ਵਿੱਚ ਵੜਿਆ। ਪੰਜ ਸਾਲ ਚੌਧਰੀ ਸਾਹਿਬ ਪਹਿਲਾਂ ਐਮ ਪੀ ਰਹੇ, ਉਦੋਂ ਨਹੀਂ ਵੜੇ, ਅੱਗੇ ਫਿਰ ਲੋਕਾਂ ਨੇ ਬਣਾਤੇ ਆ, ਹੁਣ ਵੀ ਨਹੀਂ ਵੜੇ। ਇਹ ਪਿੰਡਾਂ ਦੇ ਵਿੱਚ ਆ ਕੇ ਘਰ ਘਰ ਆ ਕੇ ਸਾਰ ਲੈਣ ਤੇ ਜਿਹੜੀ ਅਹ, ਸਰਪੰਚਾਂ ਨੂੰ ਦਿੱਤਾ ਵਾ ਪੰਜ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਖਰਚੇ ਦੀ, ਉਹ ਸਰਪੰਚਾਂ ਨੂੰ ਜੇ ਗੱਲ ਕਰੀ ਤੇ ਉਹ ਕਹਿੰਦੇ ਸਾਨੂੰ ਬੈਂਕ ਤੋਂ ਪੈਸੇ ਨਹੀਂ ਮਿਲਦੇ। ਇਹ ਵੀ ਸਰਕਾਰ ਇਹਨਾਂ ਗੱਲਾਂ ਦਾ ਧਿਆਨ ਦੇਵੇ। ਤੇ ਬਾਕੀ ਸਾਡੇ ਨਾਲ ਕੁਛ ਜ਼ਿਮੀਂਦਾਰ ਦੀ ਇੱਕ ਟਰਾਲੀ ਫੜੀ ਆ ਤੇਈ ਤਰੀਕ ਨੂੰ, ਉਹਨੂੰ ਉਸ ਦਿਨ ਨਹੀਂ ਪਤਾ ਤੇ ਇਹਨਾਂ ਨੇ ਸਿੱਧੀ ਉਹਨੂੰ ਟਰਾਲੀ ਨੂੰ ਬਾਉਂਡ ਕਰਤਾ ਵਾ। ਅਸੀਂ ਸਰਕਾਰ ਕੋਲ ਐਸਐਸਪੀ ਸਾਹਿਬ ਦੇ ਮੰਗ ਕਰਦੇ ਹਾਂ ਉਹ ਟਰਾਲੀ ਦੇ ਪਰਚਾ ਰੱਦ ਕਰਕੇ ਉਹ ਟਰਾਲੀ ਜ਼ਿਮੀਂਦਾਰ ਨੂੰ ਵਾਪਸ ਦਿੱਤੀ ਜਾਵੇ। ਉਹ ਅੱਗੇ ਤੋਂ ਉਹਨੇ ਕੋਈ ਵੀ ਲੰਘਣਾ ਨਹੀਂ ਕਰਦਾ, ਲੰਘਣਾ ਉਹਦੀ ਗਲਤੀ ਨਹੀਂ ਕੋਈ ਵੀ ਹੈਗੀ, ਉਸ ਦਿਨ ਉਹ ਟਰਾਲੀ ਲੋਡ ਹੀ ਤੇ ਲੈ ਕੇ ਜਾ ਰਿਹਾ ਸੀ। ਤੇ ਬਾਕੀ ਅਸੀਂ ਧਿਆਨ ਜਿਵੇਂ ਅਹ, ਜਿਹੜੇ ਹੈਗੀ ਗਰੀਬ ਜਨਤਾ, ਇਹਦਾ ਖਾਸ ਕਰਕੇ ਖਿਆਲ ਰੱਖਿਆ ਜਾਵੇ, ਪਿੰਡਾਂ ਵਿੱਚ ਆਇਆ ਜਾਵੇ ਤੇ ਸੈਟਰੀ ਜੇ ਸਪਰੇਵਾਂ ਜਿਹੜੀਆਂ ਵਾ ਇਹ ਟਰੈਕਟਰਾਂ ਨਾਲ ਕੀਤੇ ਜਾਣ, ਹੱਥ ਵਾਲੇ ਪੰਪ ਨਾਲ ਨਹੀਂ ਬਣਨੀ ਗੱਲ। ਤੇ ਜਿਹੜੇ ਵੀ ਸਰਪੰਚਾਂ ਨੂੰ ਇਹ ਵੱਧ ਤੋਂ ਵੱਧ ਸਹੂਲਤਾਂ ਦੇ ਕੇ ਤੇ ਇਹ ਕੰਮ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।